ਅੱਜ ਹਲਕਾ ਜਵੇਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵਰਕਰਾਂ ਨੂੰ ਮਿਲਣੀ ਤੇ ਗੁਰਾਤ ਮੈਂ ਸਬਰ ਦਾ ਕਿ ਲੋਕਾਂ ਨੇ ਆਪਣੀਆਂ ਗੱਲਾਂ ਜਿਹੜੀਆਂ ਸੁਣਾਈਆਂ ਆਪਣੀਆਂ ਤਕਲੀਫਾਂ ਸੁਣਾਈਆਂ ਉਹਦੇ ਤੋਂ ਬਹੁਤ ਵੱਡੀ ਜਾਣਕਾਰੀ ਮਿਲੀ ਕਿ ਲੋਕ ਸਤਾਏ ਪਏ ਨੇ ਤੰਗ ਆਏ ਪਏ ਨੇ ਮੌਜੂਦਾ ਸਰਕਾਰ ਦੇ ਝੂਠ ਤੋਂ ਸੋਸੇਵਾਜੀ ਤੋਂ ਡਰਾਮੇਬਾਜੀ ਤੋਂ ਖਾਸ ਤੌਰ ਤੇ ਜਿਹੜੀਆਂ ਐਨਓਸੀ ਬਾਰੇ ਬਿਆਨ ਦਿੱਤਾ ਮੁੱਖ ਮੰਤਰੀ ਸਾਹਿਬ ਨੇ ਉਹ ਨਿਹਰਾ ਹੀ ਡਰਾਮਾ ਨਿਕਲ ਰਿਹਾ ਜਦੋਂ ਜਾ ਕੇ ਤਹਿਸੀਲਾ ਵਿੱਚ ਲੋਕਾਂ ਨੂੰ ਰਜਿਸਟ੍ਰਾ ਕਰਾਉਣ ਲਈ ਧੱਕੇ ਖਾਣੇ ਪੈ ਰਹੇ ਨੇ ਦੂਜਾ ਜਿਹੜਾ ਘਰ ਘਰ ਜਾ ਕੇ ਰਹਾ ਸਰਕਾਰ ਆਪਕੇ ਦਰਵਾਜ਼ੇ ਵਾਲੀ ਗੱਲ ਸੀ ਉਹਦੇ ਨਾਲ ਲੋਕਾਂ ਨੂੰ ਹੋਰ ਪਰੇਸ਼ਾਨੀਆਂ ਖੜੀਆਂ ਹੋ ਰਹੀਆਂ ਨੇ 220 300 ਫਾਰਮ ਇਕੱਠੇ ਕਰਾ ਕੇ ਲੋਕਾਂ ਦੀਆਂ ਅਰਜ਼ੀਆਂ ਇਕੱਠੀਆਂ ਕਰਾ ਕੇ ਫਿਰ ਲੋਕਾਂ ਨੂੰ ਦਫ਼ਤਰਾਂ ਵਿੱਚ ਗੇੜੇ ਮਾਰਨੇ ਪੈ ਰਹੇ ਨੇ ਆਪਣੀਆਂ ਅਰਜ਼ੀਆਂ ਪੱਤਰ ਲੱਭਣ ਲਈ ਮਤਲਬ ਇੱਕ ਕਿਸਮ ਦਾ ਪਰੇਸ਼ਾਨੀਆਂ ਸਹੇੜਨ ਵਾਲੀ ਗੱਲ ਹੈ 2024 ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਨਵਾਂ ਸ਼ਹਿਰ ਦੇ ਵਿੱਚ ਕੀਤੀ ਵਰਕਰ ਮਿਲਣੀ ਉਹਨਾਂ ਦੱਸਦੇ ਕਿ ਅੱਜ ਕੱਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੇ ਦੇ ਵੱਲੋਂ ਨਵਾਂ ਸ਼ਹਿਰ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਤੇ ਲੋਕਾਂ ਦੇ ਨਾਲ ਮਿਲਣੀ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਨੇ ਜਿੱਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ 5 ਮਾਰਚ ਨੂੰ ਬਜਟ ਲੈ ਕੇ ਆ ਰਹੇ ਨੇ ਉਸ ਦੇ ਵਿੱਚ ਕਿਸਾਨਾਂ ਨੂੰ ਨਿਧਾਰਿਤ ਐਮਐਸਪੀ ਦੇਣ ਦਾ ਪ੍ਰਸਤਾਵ ਵੀ ਰੱਖਿਆ ਜਾਵੇ ਇਹ ਜਿਹੜੀ ਗੱਲ ਜਿਹੜੀ ਸਾਹਮਣੇ ਨਜ਼ਰ ਆਈ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਾਜ਼ਿਸ਼ ਆ ਜਾਏ ਕਹਿ ਲੋਗੇ ਕੇਂਦਰ ਦੇ ਦਵਾ ਥੱਲੇ ਆ ਕੇ ਕੇਂਦਰ ਦੀ ਥੇਕ ਮੰਨ ਕੇ ਜਿਸ ਤਰ੍ਹਾਂ ਹਰਿਆਣੇ ਨੂੰ ਖੁੱਲੀ ਖੇਡ ਖੇਡਣ ਦਾ ਮੌਕਾ ਦਿੱਤਾ ਸਾਡੀ ਧਰਤੀ ਤੇ ਆ ਕੇ ਸਾਡੇ ਟਰੈਕਟਰ ਭੰਨ ਕੇ ਕਾਰਾਂ ਭੰਨ ਕੇ ਬੰਦਿਆਂ ਦੀ ਅੱਖਾਂ ਕੱਢ ਕੇ ਵਾਹਾਂ ਤੋੜ ਕੇ 100 200 ਬੰਦਾ ਜਗਵੀ ਹੋਇਆ ਹਸਪਤਾਲਾਂ ਵਿੱਚ ਪਿਆ ਕੋਈ ਕੇਸ ਦਰਜ ਨਹੀਂ ਹੋਇਆ ਕੋਈ ਸਰਕਾਰ ਵੱਲੋਂ ਨੋਟਸ ਨਹੀਂ ਲਿਆ ਗਿਆ ਜੋ ਕਾਰਬਰਗੇ ਨੌਜਵਾਨ ਸ਼ਹੀਦ ਹੋ ਗਏ ਹੋਰ ਕਈ ਕਿਸਾਨ ਸ਼ਹੀਦ ਹੋ ਗਏ ਸਰਕਾਰ ਨੇ ਕੋਈ ਲੋੜਸ ਨਹੀਂ ਲਿਆ ਅੱਜ 9 ਦਿਨਾਂ ਬਾਅਦ ਜਿਹੜੀ ਐਫਆਈਆਰ ਦਰਜ ਹੋਈ ਆ ਉਹਨੇ ਵੀ ਸਵਾਲ ਖੜੇ ਕੀਤੇ ਨੇ ਕਿ ਜੇ 302 ਦੇ ਅਣਪਛਾਣੇ ਲੋਕਾਂ ਤੇ 9 ਦਿਨਾਂ ਬਾਅਦ ਐਫਆਈਆਰ ਦਰਜ ਕੀਤੀ 9 ਦਿਨ ਕਿਹਦੀ ਇੰਤਜ਼ਾਰ ਕਰਦੇ ਰਹੇ 9 ਦਿਨ ਕਿਹਦੇ ਦਬਾਤ ਥੱਲੇ ਆ ਕੇ ਪੰਜਾਬ ਦੀ ਸਰਕਾਰ ਇਹ ਕੇਸ ਵੀ ਦਰਜ ਨਹੀਂ ਕਰਾ ਸਕੀ ਔਰ ਫਿਰ ਇਸ ਇੱਕ ਸਾਜਸਾ ਔਰ ਮੈਂ ਸਮਝਦਾ ਕਿ ਅਸੀਂ ਸਿੱਧਾ ਦੋਸ਼ ਲਾਉਨੇ ਆ ਕਿ ਜੋ ਖਨੌਰੀ ਬਾਰਡਰ ਤੇ ਜਾਂ ਸ਼ਬੂ ਬਾਰਡਰ ਤੇ ਕਿਸਾਨਾਂ ਤੇ ਤਸੱਦ ਹੋਇਆ ਕਿਸਾਨਾਂ ਦਾ ਧੱਕਾ ਹੋਇਆ ਕਿਸਾਨਾਂ ਦੀਆਂ ਫਸਲਾਂ ਲਤਾੜੀਆਂ ਔਰ ਜ਼ਖਮੀ ਕੀਤੇ ਇਹ ਸਾਂਝਾ ਆਪਰੇਸ਼ਨ ਸੀ ਭਾਵੇਂ ਕੇਂਦਰ ਸਰਕਾਰ ਦਾ ਵੀ ਹਰਿਆਣਾ ਸਰਕਾਰ ਦਾ ਵੀ ਪੰਜਾਬ ਸਰਕਾਰ ਦਾ ਵੀ ਜਾਇਦੂ ਐਨਡੀਏ ਤੇ ਐਨਡੀਏ ਤੇ ਆਈਐਨਡੀਏ ਇਹ ਦੋਨਾਂ ਦਾ ਇੱਕ ਸਾਂਝਾ ਆਪਰੇਸ਼ਨ ਸੀ। ਇਹਦੇ ਲਈ ਕਾਂਗਰਸ ਵੀ ਇਸ ਦੋਤੋਂ ਬਚ ਨਹੀਂ ਸਕਦੀ ਕਿਉਂਕਿ ਕਾਂਗਰਸ ਇੰਡੀਆ ਗੱਠਜੋੜ ਦਾ ਹਿੱਸਾ ਤੇ ਕਾਂਗਰਸ ਗੱਠਜੋੜ ਦਾ ਹਿੱਸਾ ਹੋਣ ਕਰਕੇ ਜਿਸ ਤਰ੍ਹਾਂ ਵਿਰੋਧੀ ਧਿਰ ਦੇ ਤੌਰ ਤੇ ਕੇਸ ਪਲੀਅਰ ਕਰਨਾ ਚਾਹੀਦਾ ਸੀ ਪੰਜਾਬ ਦੀ ਸਰਕਾਰ ਨੂੰ ਹਲੂਣਾ ਦੇਣਾ ਚਾਹੀਦਾ ਸੀ। ਉਹ ਹਲੂਣਾ ਦੇਰ ਦੇ ਵਿੱਚ ਕਾਂਗਰਸ ਵੀ ਨਾਕਾਮ ਰਹੀ ਆ ਕਿਉਂਕਿ ਉੱਪਰ ਹੀ ਨਾ ਦੀਆਂ ਜੱਫੀਆਂ ਪੈ ਰਹੀਆਂ ਨੇ ਉੱਪਰ ਸਾਂਝਾ ਨੇ। ਵੇਖਾ ਭਾਵੇਂ ਇੱਕ ਦੂਜੇ ਨੂੰ ਮਿਹਣਾ ਨਹੀਂ ਹੋ ਰਹੇ ਨੇ ਅੱਜ ਸਭ ਤੋਂ ਵੱਡੀ ਤਰਾਸ ਦੀ ਪੰਜਾਬ ਦੀ ਆ ਕਿ ਚੋਰ ਤੇ ਕੁੱਤੀ ਰਲ ਗਏ ਕੋਈ ਬਾਜਦੌਂ ਦੇ ਤੌਰ ਤੇ ਵਿਰੋਧੀ ਤੇ ਆਪਣਾ ਰੋਲ ਨਿਭਾ ਨਹੀਂ ਰਹੀ ਇਸ ਕਰਕੇ ਖੁੱਲੀ ਖੇਡ ਖੇਡਣ ਦਾ ਮੌਕਾ ਮਿਲ ਰਿਹਾ ਪੰਜਾਬ ਦੇ ਵਿੱਚ ਬੜਾ ਵੱਡਾ ਅਨਿਆਤ ਤੇ ਤਜੱਦਰ ਧੱਕਾ ਈ ਕਿਸਮ ਦਾ ਇੰਦਰ ਦੇ ਦਵਾ ਥੱਲੇ ਆ ਕੇ ਪੰਜਾਬ ਸਰਕਾਰ ਦੀ ਸ਼ਹਿ ਤੇ ਹਰਿਆਣੇ ਸਰਕਾਰ ਨੂੰ ਕਰਨ ਦਾ ਮੌਕਾ ਮਿਲ ਰਿਹਾ ਜਿਨਾ ਬੜਾ ਦਿਸਾਈ ਆ ਔਰ ਸ਼ਰੋਮਣੀ ਅਕਾਲੀ ਦਲ ਆਪਣਾ ਰੋਲ ਨਿਭਾਏਗਾ 5 ਮਾਰਚ ਨੂੰ ਬਜਟ ਪੇਸ਼ ਹੋਣ ਵਾਲਾ ਬਜਟ ਤੇ ਪੇਸ਼ ਹੋਣ ਸਮੇ ਅਸੀਂ ਮੰਗ ਕਰਦੇ ਆ ਜਾਂ ਤਾਂ ਵਾਣ ਸਾਹਿਬ ਪ੍ਰਸਤਾਵ ਲਿਆਉਣ ਜਿਹਦੇ ਵਿੱਚ ਐਮਐਸਪੀ ਜਿਹੜੀ ਤੈਈ ਫਸਲਾਂ ਤੇ ਉਹਦੀ ਗਾਰੰਟੀ ਹੋ ਦਿੱਤੀ ਜਾਵੇ ਜਿਸ ਤਰ੍ਹਾਂ ਇਹਨਾਂ ਨੇ ਸਤਾ ਹਾਸਲ ਕਰਨ ਤੋਂ ਪਹਿਲਾਂ ਵਾਦਾ ਕੀਤਾ ਸੀ ਵਚਨ ਕੀਤਾ ਸੀ ਜਨਤਕ ਤੌਰ ਤੇ ਕਿ ਅਸੀਂ ਸਤਾ ਲੈਂਦੇ ਹੀ ਤੇਹੀ ਤੇਈ ਫਸਲਾ ਤੇ ਅਸੀਂ ਗਰੰਟੀ ਦਵਾਂਗੇ ਫਰੀਦ ਦੀ ਉਹ ਗਰੰਟੀ ਵੱਜ ਭਾਰਤ ਨੂੰ ਬਜਟ ਪੇਸ਼ ਕਰਨ ਸਮੇਂ ਪੰਜਾਬ ਸਰਕਾਰ ਪ੍ਰਸਤਾਵ ਲਿਆ ਕੇ ਦਵੇਸ਼ ਔਰ ਉਸ ਪ੍ਰਸਤਾਵ ਦੀ ਸ਼ਰੋਮਣੀ ਕਾਲੀ ਦਲ ਦੇ ਐਮਐਲਏ ਸਪੋਰਟ ਕਰਨਗੇ ਕਾਂਗਰਸ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਬੀਐਸਪੀ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਬੀਜੇਪੀ ਦੇ ਐਮਐਲਏ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਕਿ ਉਹ ਵੀ ਇਸ ਪ੍ਰਸਤਾਵ ਦਾ ਸਵਰਥਨ ਕਰਨ ਔਰ ਇਸ ਪ੍ਰਸਤਾਵ ਪਾਸ ਕੀਤਾ ਜਾਵੇ ਤਾਕੇ ਪੰਜਾਬ ਇਤਿਹਾਸ ਬਣਾਵੇ ਕਿ ਪਹਿਲ ਕਰਨੀ ਕਰੇ ਜਿਹੜਾ ਕੇਂਦਰ ਤੋਂ ਮੰਗ ਕਰਦੇ ਆ ਘੱਟੋ ਘੱਟ ਸੂਬਾ ਸਰਕਾਰ ਜਿਹੜੀ ਆ ਉਹ ਆਪਣੇ ਵੱਲੋਂ ਯਕੀਨੀ ਬਣਾਵੇ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਸੜਕਾਂ ਤੇ ਰੋਣਾ ਨਾ ਪਵੇ ਪੰਜਾਬ ਦੇ ਕਿਸਾਨਾਂ ਨੂੰ ਗੋਲੀਆਂ ਨਾ ਖਾਣੀਆਂ ਪੈਣ ਪੰਜਾਬ ਦੇ ਕਿਸਾਨ ਜਿਹੜੇ ਨੇ ਆਪਣੇ ਹੱਕ ਲੈ ਕੇ ਘਰਾਂ ਨੂੰ ਵਾਪਸ ਜਾਣ ਇਹ ਲੋਕੀ ਜਿਹੜੀ ਆ ਪੰਜਾਬ ਦੀ ਸਰਕਾਰ ਦੀ ਬਣਦੀ ਆ ਔਰ ਜੇ ਉਹਨਾਂ ਨੇ ਨਾ ਕੀਤਾ ਤਾ ਸ਼ਰਮਣੀ ਕਾਲੀਦਾ ਲ ਐਕਸ਼ਨ ਪ੍ਰੋਗਰਾਮ ਦਾਏਗਾ ਸ਼ਰਮਣੀ ਕਾਲੀਦਾ ਮੂਕ ਦਰਸ਼ਕ ਬਣ ਕੇ ਨਹੀਂ ਬੈਠੇਗਾ ਸ਼ਰਮਣੀ ਕਾਲੀਦਾ ਮੁੱਖ ਮੰਤਰੀ ਸਾਹਿਬ ਜਾਂ ਵਿਧਾਨ ਸਭਾ ਅਗੇ ਆਪਣੀ ਫੋਰ ਕਮੇਟੀ ਦੇ ਮੈਂਬਰ ਜਾਂਚ ਹਲਕਾ ਜਾਂਚ ਵੱਲੋਂ ਕੋਈ ਘਰਨਾ ਜਾਂ ਕੋਈ ਪ੍ਰੋਟੈਸਟ ਲਾਜ ਕਰੇਗਾ ਕਿਉਂਕਿ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਕਾਂਗਰਸ ਪਾਰਟੀ ਦੀ ਬਣਦੀ ਸੀ ਉਹ ਨਵਾ ਨਹੀਂ ਰਹੀ ਹੁਣ ਸਾਨੂੰ ਇਹ ਜ਼ਿੰਮੇਵਾਰੀ ਲੈ ਕੇ ਆਉਣਾ ਪੈਗਾ ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ ਨਸ਼ਾ ਛਡਾਓ ਚ ਮਾਹਿਰ ਵੈਦ ਬਲਵਿੰਦਰ ਸਿੰਘ ਲੋਮਿਸ਼ 9883877000 ਬਿਨਾਂ ਤੋੜ ਤਕਲੀਫ ਤੋਂ ਬਿਨਾਂ ਦਾਖਲ ਹੋਏ ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ ਸ਼ਰਾਬ ਹੈਰੋਇਨ ਸਮੈਕ ਅਫੀਮ ਗਾਂਜਾ ਚਿੱਟਾ ਪੁੱਕੀ ਟੀਕੇ ਗੋਲੀਆਂ ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ ਸਾਡੀ ਦਵਾਈ 100% ਆਯੁਰਵੈਦਿਕ ਹੈ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਦੇਸ਼ ਵਿਦੇਸ਼ ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ ਲੋਮਿਸ਼੍ਰਿਸ਼ੀ ਹਰਬਲ ਟ੍ਰੀਟਮੈਂਟ ਪਟਿਆਲਾ ਰੋਡ ਚੰਨੋ ਸੰਗਰੂ 9883877000